ਇਨਸਾਫ, ਨੇਚਰ, ਲੋਕ ਇਹੀ ਮੰਗ ਕਰ ਰਹੇ ਨੇ ਕਿ ਪਰਿਵਾਰ ਦੀ ਇੱਛਾ ਮੁਤਾਬਕ ਜੋ ਬਣਦੀ ਕਾਰਵਾਈ ਹੈ, ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਅਫਸਰਾਂ ਨੇ, ਜਿਸ ਸਿਸਟਮ ਨੇ ਉਹਨਾਂ ਨੂੰ ਇਸ ਸਿਚੁਏਸ਼ਨ ਤੱਕ ਪਹੁੰਚਾ ਦਿੱਤਾ ਕਿ ਆਪਣੀ ਜ਼ਿੰਦਗੀ ਨੂੰ ਉਹਨਾਂ ਨੇ ਖਤਮ ਕਰ ਲਿਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪਰ ਹਜੇ ਤੱਕ ਛੇ ਦਿਨ ਹੋ ਗਏ ਨੇ, ਕੰਨਾਂ ਤੇ ਜੂੰ ਨਹੀਂ ਸਰਕੀ ਹੈਗੀ ਹਰਿਆਣਾ ਸਰਕਾਰ ਦੇ। ਇਸ ਤੋਂ ਪਤਾ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਚਾਹੇ ਵੱਡੀਆਂ ਵੱਡੀਆਂ ਗੱਲਾਂ ਕਰਨ, ਪਰ ਅੱਜ ਜਿਸ ਤਰੀਕੇ ਦਾ ਮਾਹੌਲ ਸਮੁੱਚੇ ਦੇਸ਼ ਦੇ ਵਿੱਚ ਬਣਿਆ ਪਿਆ ਕਿ ਇੱਕ ਪਾਸੇ ਜਿੱਥੇ ਦੇਸ਼ ਦੇ ਚੀਫ ਜਸਟਿਸ ਗਵਈ ਸਾਹਿਬ, ਜਿਹੜੇ ਕਿ ਦਲਿਤ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ, ਉਹਨਾਂ ਦੇ ਉੱਪਰ ਜੁੱਤਾ ਸਿੱਟਣ ਦੀ ਕਾਰਵਾਈ ਹੈ ਜਿਹੜੀ ਉਹ ਹੁੰਦੀ ਹੈ, ਤੇ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ, ਉਹਨਾਂ ਨੂੰ ਖਤਮ ਕਰਨ ਦੀਆਂ ਗੱਲਾਂ ਜਿਹੜੀਆਂ ਆਉਂਦੀਆਂ ਨੇ, ਉਸ ਕੇਸ ਦੇ ਵਿੱਚ ਵੀ ਕੁਝ ਨਹੀਂ ਹੁੰਦਾ। ਤੇ ਦੂਸਰੇ ਪਾਸੇ ਇੱਕ senior most I P S officer, decorated I P S officer ਨੂੰ ਇਹੋ ਜਿਹੇ ਹਾਲਾਤਾਂ ਦੇ ਵਿੱਚ ਪਹੁੰਚਾ ਦਿੱਤਾ ਜਾਂਦਾ ਹੈ ਕਿ ਉਹਨਾਂ ਕੋਲ ਆਪਣੀ ਜ਼ਿੰਦਗੀ ਖਤਮ ਕਰਨ ਤੋਂ ਇਲਾਵਾ ਹੋਰ ਰਾਹ ਹੀ ਕੋਈ ਨਹੀਂ ਰਹਿ ਜਾਂਦਾ। ਇਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿਹੋ ਜਿਹਾ ਮਾਹੌਲ ਬੀਜੇਪੀ ਰੂਲਡ ਕੰਟਰੀ ਔਰ ਬੀਜੇਪੀ ਰੂਲਡ ਸਟੇਟਸ ਦੇ ਵਿੱਚ ਅੱਜ ਦੀ ਤਾਰੀਖ ਦੇ ਵਿੱਚ ਬਣਿਆ ਪਿਆ। ਸੋ ਬਹੁਤ ਮੰਦਭਾਗਾ ਹੈ। ਅਸੀਂ ਨਿੱਜੀ ਤੌਰ ਤੇ, ਸਮਾਜਿਕ ਤੌਰ ਤੇ, ਆਮ ਆਦਮੀ ਪਾਰਟੀ ਵਜੋਂ, ਪੰਜਾਬ ਸਰਕਾਰ ਵੱਲੋਂ ਅੱਜ ਪਰਿਵਾਰ ਦੇ ਨਾਲ ਖੜੇ ਹਾਂ, ਬਾਈ ਪੂਰਨ ਕੁਮਾਰ ਜੀ ਦੇ ਪਰਿਵਾਰ ਦੇ ਨਾਲ, ਸਾਡੇ ਭੈਣ ਅਮਨੀਤ ਜੀ ਦੇ ਨਾਲ ਖੜੇ ਹਾਂ ਔਰ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਜੋ ਪਰਿਵਾਰ ਦੀ ਮੰਗ ਹੈ ਉਹਦੇ ਮੁਤਾਬਕ, ਔਰ ਇਕੱਲੇ ਪਰਿਵਾਰ ਨਹੀਂ ਮੰਗ ਰਿਹਾ, ਇਹ ਸਮੁੱਚਾ ਦੇਸ਼ ਮੰਗ ਰਿਹਾ ਅੱਜ ਕਿ ਇਨਸਾਫ ਹੈ ਜਿਹੜਾ ਉਹ ਦਿੱਤਾ ਜਾਵੇ। ਅੱਜ ਸਮੁੱਚੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਵੀ ਕੈਂਡਲ ਮਾਰਚ ਨੇ ਜਿਹੜੇ ਉਹ ਕੱਢੇ ਜਾ ਰਹੇ ਨੇ ਤਾਂ ਕਿ ਇਸ ਅੰਨੀ ਬੋਲੀ ਸਰਕਾਰਾਂ ਔਰ ਸਿਸਟਮ ਨੂੰ ਜਗਾਇਆ ਜਾ ਸਕੇ। ਸੋ ਪਰਿਵਾਰ ਦੇ ਨਾਲ ਆ ਔਰ ਜਦੋਂ ਤੱਕ ਇਨਸਾਫ ਨਹੀਂ ਮਿਲ ਜਾਂਦਾ ਹੈਗਾ, ਉਦੋਂ ਤੱਕ ਪਰਿਵਾਰ ਦੇ ਨਾਲ ਖੜੇ ਆ।
ਅਮਨ ਜੀ, ਕੈਂਡਲ ਮਾਰਚ ਤਾਂ ਚਲੋ ਵੱਖਰਾ ਕਰ ਰਹੇ ਹੋ, ਪਰ
ਅਮਨ ਜੀ, ਅੱਜ ਜਿਹੜੇ ਗਵਰਨਰ ਹੈਗੇ ਨੇ ਉਹਨਾਂ ਨੇ ਮੁਲਾਕਾਤ ਕੀਤੀ, ਉਹਨਾਂ ਨੇ ਬਿਆਨ ਦਿੱਤਾ, ਪਹਿਲਾ ਬਿਆਨ ਪੰਜਾਬ ਦੇ ਗਵਰਨਰ ਨੇ, ਪੰਜਾਬ ਦੇ ਗਵਰਨਰ ਨੇ ਬਿਆਨ ਦਿੱਤਾ ਗੁਲਾਬ ਚੰਦ ਕਟਾਰੀਆ ਨੇ, ਉਹ ਕਹਿੰਦੇ ਕਿ ਡੀਜੀਪੀ ਖਿਲਾਫ ਕੇਸ ਦੀ ਗੱਲ ਕਹੀ ਸੀਗੀ, ਅਸੀਂ ਨਾਮ ਪਾਇਆ ਹੈਗਾ, ਪਰ ਜਦੋਂ ਤੱਕ ਫੈਕਟ ਚੈੱਕ ਨਹੀਂ ਹੋ ਜਾਂਦਾ ਕਹਿੰਦੇ ਗ੍ਰਿਫਤਾਰੀ ਸੰਭਵ ਨਹੀਂ ਹੈ।
ਸੌਰੀ ਸਰ, ਇੱਕ ਹਾਂਜੀ, ਸੌਰੀ, ਕਿੰਨਾ ਨੇ ਜੀ? ਨਹੀਂ, ਦੇਖੋ, ਉਹ ਚੀਜ਼ ਪਰਿਵਾਰ ਨੂੰ ਫਿਰ ਪਰਿਵਾਰ ਨੂੰ ਕਨਵੇ ਕਿਉਂ ਨਹੀਂ ਹੋ ਰਹੀ ਜੀ? ਤੁਸੀਂ ਪਹਿਲਾਂ ਅੱਜ ਛੇ ਦਿਨ ਹੋ ਗਏ ਨੇ, ਹਜੇ ਤੱਕ ਪੋਸਟਮਾਰਟਮ ਹੋਇਆ ਨਹੀਂ ਹੈਗਾ, ਹਜੇ ਤੱਕ ਕਿਸੇ ਦੋਸ਼ੀ ਦੇ ਖਿਲਾਫ ਕਾਰਵਾਈ ਕੋਈ ਨਹੀਂ ਹੈ ਹੋਈ ਹੈਗੀ। ਤੁਸੀਂ ਜੇ ਇੱਕ senior most I P S officer ਦੇ ਪਰਿਵਾਰ ਨੂੰ ਇਸ ਤਰੀਕੇ ਦੇ ਨਾਲ ਇਸ ਟ੍ਰੈਜਡੀ ਦੇ ਵਿੱਚ ਖੱਜਲ ਖੁਆਰ ਕੀਤਾ ਜਾ ਰਿਹਾ ਹੈ, ਤੇ ਫਿਰ ਆਮ ਵਿਅਕਤੀ ਨੂੰ ਇਨਸਾਫ ਕਿੱਥੋਂ ਮਿਲੇਗਾ?
ਸੋ ਇਸ ਕਰਕੇ ਇਹ ਕੱਲੀਆਂ ਕਹਿਣ ਦੀਆਂ ਗੱਲਾਂ ਨੇ। ਇਹ ਸਿਰਫ ਜਿਵੇਂ ਹੁਣ ਅੰਦਰ ਬੈਠ ਕੇ ਭੈਣ ਜੀ ਹੁਣਾਂ ਨਾਲ, ਅਮਨੀਤ ਜੀ ਹੁਣਾਂ ਨਾਲ ਗੱਲ ਕਰ ਰਹੇ ਸੀਗੇ ਤੇ ਇੰਨੇ ਦਿਨਾਂ ਤੋਂ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਹੈਗੀ। ਜਿਹੜਾ ਸੁਸਾਈਡ ਨੋਟ ਜੋ ਦੱਸਿਆ ਉਹਨਾਂ ਨੇ, ਸੁਸਾਈਡ ਨੋਟ ਜਿਹੜਾ ਪਿਛਲੇ ਛੇ ਦਿਨਾਂ ਤੋਂ ਪੁਲਿਸ ਕੋਲੇ ਸੀਗਾ, ਉਹ ਕੱਲ ਉਹਨਾਂ ਨੂੰ ਹੈਂਡਓਵਰ ਕੀਤਾ ਗਿਆ। ਸੋ ਇਸ ਤੋਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜੋ ਸਿਸਟਮ ਇਨਸਾਫ ਦੇਣ ਤੋਂ ਰੋਕਣ ਦਾ ਜਿਹੜਾ ਕੰਮ ਕਰ ਰਿਹਾ ਹੈ, ਉਹ ਜ਼ਰੂਰ ਸਾਹਮਣੇ ਨਜ਼ਰ ਆਉਂਦਾ ਹੈ।
अब आगे स्टैंड क्या रहेगा आम आदमी पार्टी का?
देखिए, पार्टी, आम आदमी पार्टी जो है वो कोई अलग नहीं है, समाज का एक हिस्सा है। इंसाफ देना और दिलाना इंसाफ आम आदमी पार्टी का मुख्य उद्देश्य है। जैसा परिवार as per law as per law जो परिवार डिमांड करेगा, जब तक परिवार को इंसाफ नहीं मिल जाता, हम उनके साथ खड़े हैं। हर हर
ਸਰਕਾਰੀ ਤੌਰ ਤੇ ਵੀ ਕੋਈ ਮੈਮੋਰੈਂਡਮ ਦਵੋਗੇ ਜਾਂ ਕੁਝ ਕਰੋਗੇ? ਕਿਉਂਕਿ ਅੱਜ ਕੈਂਡਲ ਲਾਈਟ ਚਲੋ ਤੁਸੀਂ ਮਾਰਚ ਕਰ ਹੀ ਰਹੇ ਹੋ।
ਡੈਫੀਨਿਟਲੀ ਜੀ, ਅੱਜ ਕੈਂਡਲ ਲਾਈਟ ਜਿਹੜਾ ਜਿਹੜੇ ਮਾਰਚਸ ਨੇ ਉਹ ਚੱਲ ਰਹੇ ਨੇ ਔਰ ਸਰਕਾਰੀ ਤੌਰ ਤੇ ਵੀ ਕੱਲ ਸਾਡੀ ਕੈਬਨਿਟ ਹੈ, ਉਹਦੇ ਵਿੱਚ ਵੀ ਅਸੀਂ ਕੋਈ ਨਾ ਕੋਈ ਫੈਸਲਾ ਲਵਾਂਗੇ ਤਾਂ ਕਿ ਸਾਡਾ ਗੁਆਂਢੀ ਸੂਬਾ ਹਰਿਆਣਾ, ਸਾਂਝਾਂ ਨੇ ਪੰਜਾਬ ਤੇ ਹਰਿਆਣੇ ਦੀਆਂ ਆਪਸ ਦੇ ਵਿੱਚ। ਅਮਨੀਤ ਜੀ ਪੂਰਨ ਕੁਮਾਰ ਜੀ ਦੇ ਵਾਈਫ ਨੇ ਜਿਹੜੇ, ਉਹ ਸਾਡੇ ਪੰਜਾਬ ਦੀ ਬੇਟੀ ਹੈ, ਬਠਿੰਡੇ ਨੂੰ ਬਿਲੋਂਗ ਕਰਦੇ ਨੇ। ਸਾਰੇ ਪਰਿਵਾਰ ਨੇ ਨੇ ਸਰਵਿਸਿਜ਼ ਦੇ ਵਿੱਚ, ਕੋਈ ਆਈਏਐਸ ਦੇ ਵਿੱਚ ਹੈ, ਕੋਈ ਆਈਪੀਐਸ ਦੇ ਵਿੱਚ ਹੈ, ਦੇਸ਼ ਨੂੰ ਦਿੱਤੀ ਹੈ। ਸੋ ਅਸੀਂ ਕੱਲ ਮਾਨ ਸਾਹਿਬ ਨਾਲ ਗੱਲ ਕਰਕੇ ਇਹਦੇ ਬਾਰੇ ਵੀ ਕੋਈ ਫੈਸਲਾ ਜਿਹੜਾ ਉਹ ਲਿਆ ਜਾਏਗਾ।
ਕੋਈ ਫੈਸਲਾ ਹਰਿਆਣਾ ਦੇ ਗਵਰਨਰ ਨੂੰ ਮਿਲਣ ਦਾ ਵੀ ਲੈ ਸਕਦੇ ਹੋ, ਕਿਉਂਕਿ ਸਰਕਾਰ ਦੇ ਤੌਰ ਤੇ?
ਦੇਖੋ, ਇਸ ਤਰ੍ਹਾਂ ਕਿ ਇਹੀ ਮੈਂ ਕਿਹਾ ਨਾ ਜੀ, ਗਵਰਨਰ ਸਾਹਿਬ ਤਾਂ ਹੁਣ ਤੁਹਾਡੇ ਸਾਹਮਣੇ ਆਏ ਸੀਗੇ, ਉਹਨਾਂ ਨੂੰ ਚਲੋ ਪਰਿਵਾਰ ਨੇ ਤਾਂ ਕਹਿਣਾ ਹੀ ਸੀਗਾ। ਮੈਂ ਵੀ ਨਿੱਜੀ ਤੌਰ ਦੇ ਉੱਪਰ ਔਰ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਵੀ ਬੇਨਤੀ ਕੀਤੀ ਹੈ ਜੀ ਕਿ ਤੁਸੀਂ ਹਰਿਆਣਾ ਦੇ ਗਵਰਨਰ ਹੋ, ਇੰਨੀ ਬੇਰੁਖੀ ਹੈ ਜਿਹੜੀ ਇਨਸਾਫ ਦੇਣ ਦੇ ਵਿੱਚ ਕਿਸੇ ਵੀ ਸਰਕਾਰ ਦੀ, ਪਾਰਟੀ ਦੀ ਜਾਂ ਕਿਸੇ ਇਨਸਾਨ ਦੀ ਨਹੀਂ ਹੋਣੀ ਚਾਹੀਦੀ ਹੈਗੀ। ਸੋ ਉਹਨਾਂ ਨੂੰ ਅਸੀਂ ਵੀ ਬੇਨਤੀ ਕੀਤੀ ਹੈ ਕਿ ਜੀ ਤੁਸੀਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਜੀ ਨੂੰ ਬੇਨਤੀ ਕਰੋ, ਹੁਕਮ ਕਰੋ ਉਹਨਾਂ ਨੂੰ ਕਿ ਜਲਦ ਤੋਂ ਜਲਦ ਪਰਿਵਾਰ ਦੀ ਸੈਟੀਸਫੈਕਸ਼ਨ ਮੁਤਾਬਕ ਇਨਸਾਫ ਹੈ ਜਿਹੜਾ ਉਹ ਦਿੱਤਾ ਜਾਵੇ।
ਅੱਛਾ, ਇੱਕ ਮੇਰਾ ਸਵਾਲ ਅਹ, ਪਾਰਟੀ ਨੂੰ ਲੈ ਕੇ ਹੈ। ਪੰਜਾਬ 'ਚ ਬੜੀ ਗਤੀਵਿਧੀ ਜਿਹੜਾ ਕੈਂਡਲ ਲਾਈਟ ਦੀ ਤੁਸੀਂ ਕਿਹਾ, ਹਰਿਆਣਾ 'ਚ ਇਸ ਨੂੰ ਲੈ ਕੇ ਕੋਈ ਗਤੀਵਿਧੀ ਨਹੀਂ ਹੈ।
ਨਹੀਂ, ਦੇਖੋ, ਇਹ ਤਾਂ ਚਲੋ ਫਿਰ ਹਰਿਆਣਾ ਦੇਖਣ ਜੀ, ਮੈਨੂੰ ਤਾਂ ਨਹੀਂ ਲੱਗਿਆ ਹੈਗਾ। ਮੈਂ ਜਿੰਨਾ ਤੁਹਾਡੇ ਮੀਡੀਆ ਦੇ ਚੈਨਲਸ ਦੇ ਉੱਪਰ ਹੀ ਦੇਖਿਆ, ਮੈਂ ਤਾਂ ਇਹੀ ਖਬਰਾਂ ਦੇਖਣ ਨੂੰ ਮਿਲ ਰਹੀਆਂ ਨੇ ਕਿ ਮਹਾਪੰਚਾਇਤਾਂ ਨੇ ਜਿਹੜੀਆਂ ਉਹ ਹੋ ਰਹੀਆਂ ਨੇ। ਪਰ ਸਵਾਲ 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 ਇਹ ਹੈ ਜੀ ਕਿ ਇੱਕ ਇਹੋ ਜਿਹਾ ਡੈਕੋਰੇਟਿਡ ਪਰਿਵਾਰ, ਇੱਕ ਇਹੋ ਜਿਹਾ ਡੈਕੋਰੇਟਿਡ ਆਫੀਸਰ, ਜਿਨ੍ਹਾਂ ਨੇ ਜੇ ਹੁਣ ਉਹੀ ਗੱਲਾਂ ਅੰਦਰ ਚੱਲ ਰਹੀਆਂ ਸੀਗੀਆਂ ਕਿ ਦੋਨੋਂ ਮੀਆਂ ਬੀਵੀ ਦੀ ਜੇ ਗੱਲ ਕਰ ਲਈਏ, ਵਾਈ ਪੂਰਨ ਕੁਮਾਰ ਜੀ ਤੇ ਅਮਨੀਤ ਜੀ ਦੀ, ਤੇ ਉਹਨਾਂ ਦੇ ਕਲੈਕਟਿਵਲੀ ਪੰਜਾਹ ਸਾਲ ਉਹਨਾਂ ਨੇ ਹਰਿਆਣਾ ਨੂੰ ਦਿੱਤੇ ਨੇ, ਯਾਨੀ ਕਿ ਦੇਸ਼ ਨੂੰ ਦਿੱਤੇ ਨੇ ਆਪਦੀ ਸਰਵਿਸ ਦੇ ਵਿੱਚ।
ਨਹੀਂ, ਮੈਂ ਪਾਰਟੀ ਦੇ ਅਖਬਾਰ
ਤੇ ਜੇ ਜਿਹੜਾ ਵਿਅਕਤੀ, ਜਿਹੜਾ ਪਰਿਵਾਰ ਪੰਜਾਹ ਸਾਲ ਸੂਬੇ ਨੂੰ ਦੇ ਚੁੱਕਿਆ ਤੇ ਉਹਨਾਂ ਨੂੰ ਜੇ ਇਨਸਾਫ ਲਈ ਭਟਕਣਾ ਪਊਗਾ ਤੇ ਫਿਰ ਆਮ ਆਦਮੀ ਨੂੰ ਇਨਸਾਫ ਕਿਵੇਂ ਔਰ ਕਿੱਥੇ ਮਿਲੂਗਾ? ਇਹ ਇੱਕ ਜੋ ਐਂਟੀ ਦਲਿਤ ਮਾਈਂਡਸੈਟ ਭਾਜਪਾ ਦਾ, ਮੈਂ ਚਾਹੇ ਕੋਈ ਸਿਆਸੀ ਗੱਲ ਇਸ ਸਮੇਂ ਕਰਨੀ ਨਹੀਂ ਚਾਹੁੰਦਾ, ਪਰ ਇਸ ਤੋਂ ਸਪਸ਼ਟ ਜ਼ਾਹਰ ਹੁੰਦਾ ਕਿ ਕਿਸ ਐਂਟੀ ਦਲਿਤ, ਐਂਟੀ ਜੋ ਜੋ ਸਾਡੇ ਸਮਾਜ ਦੇ ਉਹ ਸਾਥੀ ਨੇ ਜਿਹੜੇ ਕਿ ਅ, ਅਟੁੱਟ ਅੰਗ ਨੇ, ਉਹਨਾਂ ਦੇ ਖਿਲਾਫ ਜਿਹੋ ਜਿਹਾ ਮ- ਮਾੜਾ ਮਾਈਂਡਸੈਟ ਬੀਜੇਪੀ ਦਾ ਬਣਿਆ ਹੋਇਆ, ਉਹ ਅਨਫੋਰਚੂਨੇਟ ਹੈ, ਉਹਨੂੰ ਉਹਨੂੰ ਦੀ ਸਖਤ ਸ਼ਬਦਾਂ ਦੀ ਨਿੰਦਿਆ ਕਰਦੇ ਆ।